ਆਲ ਪੰਜਾਬ ਟਰੱਕ ਐਸੋਸੀਏਸ਼ਨ ਪ੍ਰਦੇਸ਼ ਦੇ ਪ੍ਰਧਾਨ ਅਜੇ ਸਿੰਗਲਾ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਤੇ ਉੱਥੇ ਮੋਦੀ ਸਰਕਾਰ ਦੇ ਵੱਲੋਂ ਵਾਹਨ ਚਾਲਕਾਂ ਤੇ ਥੋਪੇ ਗਏ ਫੈਸਲੇ ਦਾ ਜਿਹੜਾ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੂਰੇ ਪੰਜਾਬ ਦੀ ਟਰਾਂਸਪੋਰਟ ਯੂਨੀਅਨ ਦੇ ਸਮਰਥਨ ਤੋਂ ਹੜਤਾਲ ਜਿਹੜੀ ਕਿ ਜਾਰੀ ਰੱਖੀ ਗਈ ਹੈ ਤੇ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਕਿ ਕੇਂਦਰ ਸਰਕਾਰ ਕਾਨੂੰਨ ਵਾਪਸ ਨਹੀਂ ਲੈਂਦੀ। ਉਹਨਾਂ ਨੇ ਕਿਹਾ ਕਿ ਸਾਰੇ ਟਰੱਕ ਡਰਾਈਵਰ ਕੰਮ ਬੰਦ ਕਰ ਰਹੇ ਨੇ ਅਤੇ ਆਪਣਾ ਗੱਡੀਆਂ ਨੂੰ ਤਾਲਾ ਲਗਾ ਕੇ ਖੜੇ ਕਰ ਰਹੇ ਨੇ। ਅਜੇ ਸਿੰਗਲਾ ਨੇ ਕਿਹਾ ਕਿ ਅਸੀਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਹੜਤਾਲ ਨੂੰ ਚਲਾਵਾਂਗੇ ਤੇ ਕਿਸੇ ਵੀ ਤਰ੍ਹਾਂ ਦੇ ਆਮ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਤੇ ਉੱਥੇ ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਨੇ ਕਾਨੂੰਨ ਵਾਪਸ ਨਹੀਂ ਲਿਆ ਤਾਂ ਅਸੀਂ ਆਪਣੀ ਸੜਕ ਤੇ ਜਿਹੜੇ ਕਿ ਵਾਹਨ ਖੜੇ ਕਰਕੇ।
ਮੈਨੂੰ Raj Sidhu, member all Punjab truck Ekta core committee member.
ਹਾਂਜੀ, ਕਿਸ ਤਰ੍ਹਾਂ ਜਿਹੜਾ ਹੜਤਾਲ ਹੈ, ਹੜਤਾਲ ਦਾ ਕੀ ਅਸਰ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ ਔਰ ਕਿਸ ਤਰ੍ਹਾਂ ਤੁਹਾਡੀ ਜਿਹੜੀ ਹੜਤਾਲ ਕੀਤੀ ਹੋਈ ਹੈ?
ਹੜਤਾਲ ਕੀਤੀ ਹੋਈ ਹੈ ਜੀ, ਕੀ ਕਰੀਏ ਅਸੀਂ ਹੁਣ? ਜਿਵੇਂ ਸਾਡਾ ਅਸੂਲ ਇਹ ਲੈ ਕੇ ਮੋਟਰਸਾਈਕਲ ਤੋਂ ਲਾ ਵੱਡੇ ਟਰੱਕ ਤੱਕ ਬਣਾਤਾ ਮੋਦੀ ਸਰਕਾਰ ਨੇ। ਇਹਦੇ ਕਰਕੇ ਜਿੰਨੇ ਵੀ ਸਾਡੇ ਡਰਾਈਵਰ ਭਾਈਚਾਰਾ, ਹਰੇਕ ਵੱਖ-ਵੱਖ ਯੂਨੀਅਨ 'ਚ ਜਗ੍ਹਾ ਜਗ੍ਹਾ 'ਚ ਚਾਬੀਆਂ ਸਿੱਟ ਗਏ। ਆ ਯੂਨੀਅਨ ਦੇ ਦਰਾਜ ਭਰੇ ਪਏ ਨੇ, ਚਾਬੀਆਂ ਸਿੱਟ ਕੇ ਵੀ ਆਪਣੀਆਂ ਗੱਡੀਆਂ ਚੱਲਦੀਆਂ ਨੇ ਚਲਾ ਲਓ, ਵੀ ਸਾਡੇ ਤਾਂ ਹੁਣ ਹੱਥ ਖੜੇ ਨੇ। ਪਰ ਮੈਂ ਇੱਕ ਮੋਦੀ ਸਰਕਾਰ ਨੂੰ ਲਾਹਨਤਾਂ ਪਾਉਣੀਆਂ ਚਾਹੁੰਦਾ, ਦਸ ਸਾਲਾਂ ਦੇ ਵਿੱਚ ਇਹਨੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਬਣਾਇਆ ਵੀ ਜਿਹੜੀ ਰੋਡ ਸੁਰੱਖਿਆ ਜਾਂ ਡਰਾਈਵਰ ਦੀ ਸੁਰੱਖਿਆ ਵਾਸਤੇ ਕੋਈ ਇਹਨਾਂ ਨੇ ਕੰਮ ਕੀਤਾ ਹੋਵੇ। ਹੁਣ ਤੱਕ ਮਾੜੇ ਕੰਮੇ ਕੀਤੇ ਨੇ, ਮਾੜੀ ਕਾਨੂੰਨ ਲੈ ਕੇ ਆਏ ਨੇ। ਇਹ ਕੋਈ ਕਾਨੂੰਨਾਂ 'ਚ ਕਾਨੂੰਨ ਹੈ ਜਿਹੜਾ ਸੱਤ ਸਾਲ ਦੀ ਸਜ਼ਾ ਤੇ ਦਸ ਲੱਖ ਰੁਪਇਆ ਜੁਰਮਾਨਾ? ਕੋਈ ਕਾਨੂੰਨ ਬਣਾਇਆ? ਇਹਦਾ ਬੇਕਾਰ ਕਾਨੂੰਨ ਹੈ ਯਾਰ, ਕਿ ਇਹ ਸਭ ਵਾਸਤੇ ਜੇ ਕੋਈ ਸੋਚਿਆ ਜਾਵੇ।
ਹੁਣ ਵਿਹਲੇ ਬੈਠੇ ਨੇ ਡਰਾਈਵਰ ਸਾਰੇ?
ਉਹ ਬੈਠੇ ਨੇ ਜੀ ਸਾਰੇ, ਕੋਈ ਧੂਈਆਂ ਸੇਕ ਰਿਹਾ, ਕੋਈ ਘਰਾਂ 'ਚ ਵੜ ਗਿਆ, ਖੜੇ ਨੇ ਜਿੰਦੇ ਲਾਤੇ ਗੱਡੀਆਂ ਨੂੰ। ਨਹੀਂ ਜੇ ਕੋਈ ਗੱਲਬਾਤ ਹੋਈ ਤਾਂ ਰੋਡਾਂ ਤੇ ਖੜੀਆਂ ਕਰ ਦੇਣਗੇ ਡਰਾਈਵਰ। ਕਹਿੰਦੇ ਅਸੀਂ ਤਾਂ ਕਹਿੰਦੇ ਜੀ।
ਕੱਲ ਅਸੀਂ ਪੂਰਨ ਤੌਰ ਤੇ ਅ, ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਹੈ, ਜਿਹਦੇ ਵਿੱਚ ਅ, ਸਾਰੇ ਸਾਧਨ ਸਾਡੇ ਮੌਜੂਦ ਹੋਣਗੇ ਔਰ ਅਸੀਂ ਕੋਈ ਇਹ ਨਹੀਂ ਕਿ ਕਾਨੂੰਨ ਆਪਣੇ ਹੱਥ 'ਚ ਲਵਾਂਗੇ ਜਾਂ ਕਿਸੇ ਨੂੰ ਕੋਈ ਰੋਕਾ ਟੋਕਾਂਗੇ ਰਸਤੇ 'ਚ। ਇਹ ਹੜਤਾਲ ਸਾਡੀ ਬਿਲਕੁਲ ਸ਼ਾਂਤਮਈ ਢੰਗ ਨਾਲ ਹੋਊਗੀ। ਜਿੰਨੇ ਸਾਡੇ ਡਰਾਈਵਰ ਨੇ, ਉਹਨਾਂ ਨੇ ਸਟੀਅਰਿੰਗ ਛੋੜ ਹੜਤਾਲ ਕੀਤੀ ਹੈ। ਸਾਰੇ ਸਾਡੇ ਡਰਾਈਵਰ ਭਰਾ ਆਪਣੇ ਆਪਣੇ ਘਰਾਂ 'ਚ ਬੈਠੇ ਨੇ ਕਿ ਜਿੰਨੀ ਦੇਰ ਸਰਕਾਰ ਇਹ ਕਾਨੂੰਨ ਵਾਪਸ ਨਹੀਂ ਲਊਗੀ, ਸਾਡਾ ਕੋਈ ਵੀ ਡਰਾਈਵਰ ਭਰਾ ਆਪਣੇ ਕੰਮ ਤੇ ਵਾਪਸ ਨਹੀਂ ਜਾਊਗਾ।
ਕੀ ਇਕੱਲੇ ਪੰਜਾਬ ਦੀ ਹੈਗੀ ਹੜਤਾਲ ਇਹ ਜਾਂ ਬਾਹਰਲੀਆਂ ਵੀ ਕੁਝ ਸਟੇਟਾਂ ਦੇ ਵਿੱਚ ਜਿਹੜੀ ਹੈਗੀ ਹੈ ਹੜਤਾਲ ਹੈਗੀ ਹੈ?
ਨਹੀਂ, ਇਹ ਅ, ਬਿਲਕੁਲ ਜੀ, ਅ, ਕੁਛ ਸਟੇਟਾਂ 'ਚ ਨਹੀਂ, ਇਹ ਪੂਰੇ ਭਾਰਤ ਦੇ ਵਿੱਚ ਇਹ ਹੜਤਾਲ ਚੱਲ ਰਹੀ ਹੈ ਤੇ ਜਿੰਨੀ ਦੇਰ ਅ, ਇਹ ਅ, ਸਰਕਾਰ ਜੋ ਸੈਂਟਰ ਸਰਕਾਰ ਹੈ, ਇਹ ਕਾਲੇ ਕਾਨੂੰਨ ਨੂੰ ਵਾਪਸ ਨਹੀਂ ਲੈਂਦੀ, ਇਹ ਹੜਤਾਲ ਆ ਜੋ ਦਿਨ ਪ੍ਰਤੀ ਦਿਨ ਇਹ ਹੋਰ ਵੀ ਜ਼ੋਰ ਫੜੀ ਜਾਊਗੀ ਜੀ।
ਕੀ ਲੱਗਦਾ ਜੀ, ਲਗਭਗ ਕਿੰਨੀਆਂ ਜਿਹੜੀਆਂ ਯੂਨੀਅਨਾਂ, ਕਿੰਨੀਆਂ ਜਥੇਬੰਦੀਆਂ ਜਿਹੜੀਆਂ ਤੁਹਾਡੇ ਨਾਲ ਸਮਰਥਨ ਚ ਨੇ?
ਜੀ, ਪੰਜਾਬ ਦੀਆਂ ਟੋਟਲ ਜਿੰਨੀਆਂ ਜਥੇਬੰਦੀਆਂ ਕੋਈ ਕਮਰਸ਼ੀਅਲ ਕੰਮ ਕਰਦੀਆਂ ਨੇ, ਚਾਹੇ ਉਹ ਟੈਂਪੂ ਵਾਲਾ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ, ਚਾਹੇ ਟਰੈਕਟਰ ਚਲਾਉਂਦਾ ਆਪਦਾ, ਚਾਹੇ ਟੈਕਸੀ ਹੈ, ਚਾਹੇ ਟੈਂਕਰ ਹੈ ਤੇਲ ਦਾ, ਚਾਹੇ ਉਹ ਸੀਰੇ ਵਾਲੇ ਟੈਂਕਰ ਨੇ, ਚਾਹੇ ਸਕੂਲ ਵੈਨਾਂ ਨੇ, ਚਾਹੇ ਟਰੱਕ ਨੇ, ਟਰਾਲੇ ਨੇ, ਬੱਸਾਂ ਨੇ, ਸਾਡੇ ਨਾਲ ਸਾਰੇ ਹੀ ਜਥੇਬੰਦੀਆਂ ਸਾਡੇ ਨਾਲ ਸਹਿਮਤ ਨੇ। ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਕਿਸਾਨ ਯੂਨੀਅਨਾਂ ਨੇ ਵੀ ਚੜੂਨੀ ਸਾਹਿਬ ਨੇ ਸਾਨੂੰ ਸਮਰਥਨ ਦਿੱਤਾ ਹੈ ਤੇ ਬਾਕੀ ਕਿਸਾਨ ਜਥੇਬੰਦੀਆਂ ਸਾਡੀ ਗੱਲ ਚੱਲ ਰਹੀ ਹੈ ਔਰ ਮੇਰਾ ਖਿਆਲ ਹੈ ਕਿ ਅੱਜ ਸ਼ਾਮ ਤੱਕ ਬਾਕੀ ਜ- ਕਿਸਾਨ ਜਥੇਬੰਦੀਆਂ ਦਾ ਸਮਰਥਨ ਸਾਨੂੰ ਮਿਲ ਜੂਗਾ ਜੀ।
ਤੇ ਇਹਦੇ ਵਿੱਚ ਪ੍ਰਧਾਨ ਜੀ, ਜਿਹੜੀ ਤੁਹਾਡੀ ਹੜਤਾਲ ਹੈ, ਇਹ ਕਿੰਨੇ ਸਮੇਂ ਵਾਸਤੇ ਜਿਹੜੀ ਅੱਗੇ ਹੜਤਾਲ ਚੱਲਣੀ ਹੈ?
ਜੀ, ਇਹ ਤਾਂ ਦੇਖੋ ਇਹ ਸੈਂਟਰ ਸਰਕਾਰ ਦੇ ਹੱਥ 'ਚ ਹੈ ਜੀ। ਸਾਡਾ ਤਾਂ ਜੋ ਕਾਨੂੰਨ ਸਾਡੇ 'ਤੇ ਬਣਾਇਆ ਥੋਪਿਆ ਗਿਆ, ਕਾਨੂੰਨ ਨਹੀਂ ਕਹਿ ਸਕਦੇ ਕਿ ਸਾਡੇ ਡਰਾਈਵਰਾਂ ਨੂੰ ਫਾਂਸੀ ਦੀ ਸਜ਼ਾ ਕਹਿ ਸਕਦੇ ਉਹ। ਸਾਡਾ ਤਾਂ ਕਾਨੂੰਨ ਵਾਪਸ ਦੀ ਗੱਲ ਹੈ, ਜਦੋਂ ਮਰਜ਼ੀ ਲੈ ਲੈਣ, ਅੱਜ ਲੈ ਲੈਣ, ਸਵੇਰੇ ਸਾਡੇ ਡਰਾਈਵਰ ਕੰਮ 'ਤੇ ਆ ਜਾਣਗੇ। ਅਸੀਂ ਤਾਂ ਸਾਡੇ ਜੋ ਟਰੱਕ ਆਪਰੇਟਰਾਂ ਨੇ ਹੜਤਾਲ ਕੀਤੀ ਹੈ, ਉਹ ਅਸੀਂ ਸਾਡੇ ਇੱਕ ਡਰਾਈਵਰ ਭਰਾਵਾਂ ਦਾ ਸਾਥ ਦਿੱਤਾ ਤਾਂ ਕਿਉਂਕਿ ਡਰਾਈਵਰਾਂ ਬਿਨਾਂ ਸਾਡੇ ਸਾਧਨ ਨਹੀਂ ਚੱਲ ਸਕਦੇ। ਸਾਡੇ ਡਰਾਈਵਰ ਭਰਾਵਾਂ 'ਤੇ ਅੱਜ ਇਹ ਮਾੜਾ ਟਾਈਮ ਲਿਆਂਦਾ ਸੈਂਟਰ ਸਰਕਾਰ ਨੇ। ਅਸੀਂ ਬਿਲਕੁਲ ਆਪਣੇ ਡਰਾਈਵਰ ਭਰਾਵਾਂ ਦੇ ਨਾਲ ਆ। ਜਦੋਂ ਡਰਾਈਵਰ ਭਰਾ ਸਾਡੇ ਕੰਮ 'ਤੇ ਵਾਪਸ।